ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਮਾਰਚ ਉਹ ਕਾਲਾ ਦਿਨ ਜਿਹੜਾ ਕਿ ਕਿਸਾਨਾਂ ਦੀ ਚੱਲ ਰਹੇ ਅੰਦੋਲਨ ਨੂੰ ਬਰਬਾਦ ਕਰਨ ਵਾਸਤੇ ਤੇ ਬੈਠਕ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ, ਉਹ ਕਾਲਾ ਦਿਨ ਕਦੇ ਭੁੱਲਿਆ ਨਹੀਂ ਜਾ ਸਕਦਾ। ਤੇ ਉਸ ਤੋਂ ਵੀ ਵੱਡੀ ਘਟਨਾ ਹੋਈ ਹੈ ਜਿਹੜੀ ਕਿ ਕਿਸੇ ਦੇ ਧਿਆਨ 'ਚ ਨਹੀਂ ਆਈ, ਹੁਣ ਪਤਾ ਚੱਲਿਆ ਜਦੋਂ ਜਿਹੜੇ ਗ੍ਰਿਫਤਾਰ ਸੀ ਸਾਥੀ ਜਾਂ ਜਿਹੜੇ ਜਿਨ੍ਹਾਂ ਤੋਂ ਗੱਲਬਾਤ ਪਤਾ ਚੱਲੀ ਹੈ। ਖਨੌਰੀ ਮੋਰਚੇ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਅਖੰਡ ਜਾਪ ਚੱਲ ਰਹੇ ਸੀ, ਜਪਜੀ ਸਾਹਿਬ ਦੇ ਜਾਪ ਚੱਲ ਰਹੇ ਸੀ, ਮਹਾਰਾਜ ਦਾ ਸਰੂਪ ਪ੍ਰਕਾਸ਼ ਕੀਤਾ ਹੋਇਆ ਸੀ ਜਿਹੜਾ ਕਿ ਸੜਕ ਤੋਂ ਦਸ ਫੁੱਟ ਨੀਚੇ ਸੀ। ਡੱਲੇਵਾਲ ਜੀ ਜਦੋਂ ਦੇ ਮਰਨ ਵਰਤ ਤੇ ਬੈਠੇ ਨੇ ਉਦੋਂ ਤੋਂ ਲਗਾਤਾਰ ਅਖੰਡ ਜਾਪ ਚੱਲ ਰਹੇ ਸੀ, ਜਿਹੜਾ ਕਿ ਉੱਥੇ ਸਾਡੇ ਬੀਬੀਆਂ ਜਾਂ ਗੁਰਸਿੱਖ ਜਿਹੜੇ ਸਾਥੀ ਸੀ ਉਹ ਆਪ ਖੁਦ ਉੱਥੇ ਪਾਠ ਕਰਦੇ ਸੀ। ਤੇ ਉੱਨੀ ਮਾਰਚ ਵਾਲੇ ਦਿਨ ਇਸ ਜਿਹੜੀ ਸਰਕਾਰ ਬੇਅਦਬੀਆਂ ਦਾ ਇਨਸਾਫ ਦਿਵਾਉਣ ਵਾਸਤੇ ਝੂਠ ਬੋਲ ਕੇ ਸੱਤਾ 'ਚ ਆਈ ਹੋਵੇ ਵੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਅਸੀਂ ਇਨਸਾਫ ਦਿਵਾਵਾਂਗੇ, ਉਹ ਖੁਦ ਗ੍ਰਹਿ ਵਿਭਾਗ ਭਗਵੰਤ ਸਿੰਘ ਮਾਨ ਕੋਲੇ ਹੈ, ਮੁੱਖ ਮੰਤਰੀ ਪੰਜਾਬ ਕੋਲੇ ਹੈ। ਉਸ ਭਗਵੰਤ ਮਾਨ ਨੇ ਜਿਹੜੀ ਉਸ ਚੱਲ ਰਹੇ ਜਾਪ ਦੀ ਬੇਅਦਬੀ ਕੀਤੀ ਹੈ। ਜਦੋਂ ਉੱਨੀ ਮਾਰਚ ਨੂੰ ਸਾਨੂੰ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ, ਚੰਡੀਗੜ੍ਹ ਤੋਂ ਮੋਹਾਲੀ ਦੇ ਵਿੱਚ ਆਉਂਦਿਆਂ ਹੀ ਬਹੁਤ ਸਾਰੇ ਮੋਰਚਿਆਂ ਤੋਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਉਸ ਦੌਰਾਨ ਜਿਹੜਾ ਜਾਪ ਚੱਲ ਰਿਹਾ ਸੀ, ਜਿਹੜਾ ਮਾਹੀ ਹੋਟਲ ਦੇ ਬਾਹਰ ਬਿਲਕੁਲ ਇੱਕ ਪਾਲਕੀ ਬਣਾ ਕੇ ਟਰਾਲੀ ਟਰਾਲੀ ਪਾਲਕੀ ਵਾਲੀ ਟਰਾਲੀ ਬਣਾ ਕੇ ਉਸ ਦੇ ਵਿੱਚ ਜਾਪ ਚੱਲ ਰਿਹਾ ਸੀ, ਜਿਹੜਾ ਕਿ ਸੜਕ ਤੋਂ ਦਸ ਫੁੱਟ ਥੱਲੇ ਸੀ। ਕੋਈ ਅਗਰ ਰਸਤਾ ਖੋਲ੍ਹਦੇ ਵੀ ਹੈ ਤਾਂ ਸੜਕ ਦੇ ਵਿੱਚ ਨਹੀਂ ਆਉਂਦਾ ਸੀ। ਕੀ ਖਤਰਾ ਸੀ ਉਹਨਾਂ ਗੁਰੂ ਸਾਹਿਬ ਤੋਂ, ਇਸ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਤੇ ਇਹਦੇ ਪ੍ਰਸ਼ਾਸਨ ਨੂੰ? ਕਿਉਂ ਬੇਅਦਬੀ ਕੀਤੀ ਗਈ? ਉਸ ਨੂੰ ਚੱਲ ਰਹੇ ਪਾਠ ਨੂੰ ਵਿੱਚ ਕਿਉਂ ਰੋਕਿਆ ਗਿਆ? ਇਸ ਦਾ ਜਵਾਬ ਮੰਗਦੇ ਹਾਂ ਅਸੀਂ। ਇਹ ਸਰਕਾਰ ਦਾ ਅੰਤ ਹੋਣਾ ਨਿਸ਼ਚਿਤ ਹੈ, ਭਗਵੰਤ ਮਾਨ ਦਾ ਅੰਤ ਹੋਣਾ ਨਿਸ਼ਚਿਤ ਹੈ। ਜਿਹਨੇ ਗੁਰੂ ਨਾਲ ਮੱਥਾ ਲਾਇਆ ਕਦੇ ਉਹ ਬਖਸ਼ਿਆ ਨਹੀਂ ਗਿਆ। ਜਿਹੜਾ ਕਹਿੰਦਾ ਸੀ ਮੈਂ ਬੇਅਦਬੀਆਂ ਹੋਈਆਂ ਉਹਨਾਂ ਦੀ ਇਨਸਾਫ ਦਊਂਗਾ, ਵਿਧਾਨ ਸਭਾ 'ਚ ਬੋਲਿਆ ਸੀ, ਵੋਟਾਂ ਲਈਆਂ ਸੀ, ਅੱਜ ਤੱਕ ਉਹ ਬੇਅਦਬੀਆਂ ਦਾ ਇਨਸਾਫ ਤੇ ਲੋਕਾਂ ਨੂੰ ਕੀ ਦਵਾਉਣਾ ਹੈ? ਪੰਜਾਬੀਆਂ ਨੂੰ, ਗੁਰਸਿੱਖਾਂ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਸ਼ਬਦ ਗੁਰੂ ਨੂੰ ਮੰਨਣ ਵਾਲੇ ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ ਇਸ ਨੇ ਬਹੁਤ ਵੱਡੀ ਬੇਅਦਬੀ ਕੀਤੀ ਹੈ। ਚੱਲ ਰਹੇ ਅਖੰਡ ਜਾਪ ਨੂੰ ਜਿਹੜਾ ਹੈ ਵਿੱਚੇ ਰੋਕ ਕੇ ਤੇ ਲੈ ਕੇ ਗਏ ਆ। ਜਦੋਂ ਦਾ ਬੈਠੇ ਸੀ ਇਹ ਸਤਵੰਜਵਾਂ ਨੰਬਰ ਦਾ ਚੱਲ ਰਿਹਾ ਸੀ, ਕਿਉਂਕਿ ਜਾਪ ਸ਼ੁਰੂ ਕਰਦੇ ਸੀ ਤੀਸਰੇ ਦਿਨ ਭੋਗ ਪਾਉਂਦੇ ਸੀ। ਇਹ ਸਤਵੰਜਾ ਨੰਬਰ ਤੇ ਪਹੁੰਚੇ ਹੋਏ ਸੀ ਤੇ ਉੱਨੀ ਤਰੀਕ ਨੂੰ ਬੁੱਧਵਾਰ ਵਾਲੇ ਦਿਨ ਰਾਤ ਨੂੰ ਅੱਠ ਵਜੇ ਉੱਥੋਂ ਮਹਾਰਾਜ ਦਾ ਸਰੂਪ ਲਿਆ ਜਾਂਦਾ ਹੈ ਤੇ ਵੀਹ ਤਰੀਕ ਨੂੰ ਸਵੇਰੇ ਦਸ ਵਜੇ ਭੋਗ ਪੈਣਾ ਸੀ। ਕਿੰਨੀ ਕੁ ਐਮਰਜੈਂਸੀ ਹੋ ਗਈ ਸੀ, ਕਿੰਨੀ ਕੁ ਆਫਤ ਆ ਗਈ ਸੀ? ਅਜੇ ਤੱਕ ਤੇ ਇੱਕੀ ਤਰੀਕ ਤੱਕ ਤੇ ਬਾਰਡਰ ਸਾਫ਼ ਕਰਦੇ ਰਹੇ ਤੁਸੀਂ। ਫਿਰ ਇੱਕ ਸਾਈਡ ਤੇ ਖੜੀ ਟਰਾਲੀ ਨੂੰ ਇੱਕ ਜਿਹੜੀ ਜਿਸ ਦੇ ਵਿੱਚ ਮਹਾਰਾਜ ਦਾ ਸਰੂਪ ਪਾਲਕੀ ਸਾਹਿਬ ਦੇ ਵਿੱਚ ਪਿਆ ਹੋਇਆ ਹੈ, ਜੇ ਤੁਹਾਨੂੰ ਇੰਨੀ ਦੁਬਿਧਾ ਸੀ ਤੇ ਉਸ ਟਰਾਲੀ ਸਮੇਤ ਥੋੜਾ ਜਿਹਾ ਉਰਾ ਪਰਾ ਕਰ ਦਿੰਦੇ, ਉਹ ਹੋਟਲ ਮਾਹੀ ਦੇ ਅੰਦਰ ਕਰ ਦਿੰਦੇ, ਘੱਟ ਤੋਂ ਘੱਟ ਬੇਅਦਬੀ ਤਾਂ ਨਾ ਕਰਦੇ। ਇਹ ਭਗਵੰਤ ਸਿਆਂ ਤੈਨੂੰ ਦੇਣੀਆਂ ਪੈਣੀਆਂ ਏ। ਇਹ ਗੁਰੂ ਸਾਹਿਬ ਕਦੇ ਤੈਨੂੰ ਮਾਫ ਨਹੀਂ ਕਰਨਗੇ, ਕਿਸਾਨ ਦੇਸ਼ ਦੇ ਮਾਫ ਨਹੀਂ ਕਰਨਗੇ, ਉਹ ਕਾਲਾ ਅਧਿਆਏ ਕਦੀ ਮਾਫ ਨਹੀਂ ਕੀਤਾ ਜਾਊਗਾ। ਲੇਕਿਨ ਅਸੀਂ ਇਸ ਤੇ ਸਖਤ ਐਕਸ਼ਨ ਲਵਾਂਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਬਾਰੇ ਜਿਹੜਾ ਹੈ ਸ਼ਿਕਾਇਤ ਪੱਤਰ ਵੀ ਭੇਜਾਂਗੇ, ਲਿਖਤ ਤੇ ਭੇਜਾਂਗੇ, ਇਸ ਦੀ ਪੂਰੀ ਜਾਣਕਾਰੀ ਦੇਵਾਂਗੇ। ਜਿਹੜੇ ਉੱਥੇ ਉਸ ਸਮੇਂ ਮੌਜੂਦ ਸੀ ਉਹਨਾਂ ਨੂੰ ਹੀ ਜਿਹੜਾ ਹੈਗਾ ਲੈ ਕੇ ਜਾਵਾਂਗੇ ਵੀ ਉੱਥੇ ਕੀ ਹੋਇਆ। ਠੀਕ ਹੈ, ਇਹਨਾਂ ਉਹਨਾਂ ਦਾ ਧੰਨਵਾਦ ਜਿਹੜੇ ਲੈ ਕੇ ਗਏ ਨੇ, ਉਹਨਾਂ ਨੇ ਜਿਹੜਾ ਰਸਤੇ ਦੇ ਵਿੱਚ ਲੈ ਕੇ ਗਏ ਨੇ, ਉਹ ਪਾਲਕੀ ਸਾਹਿਬ ਦੇ ਵਿੱਚ ਲੈ ਕੇ ਗਏ ਨੇ। ਲੇਕਿਨ ਜਿਹੜਾ ਸਭ ਤੋਂ ਵੱਡੀ ਬੇਅਦਬੀ ਹੈ, ਜਿਹੜਾ ਚੱਲ ਰਹੇ ਪਾਠ ਨੂੰ ਵਿੱਚ ਰੁਕਾ ਕੇ ਜਿਹੜਾ ਬੇਅਦਬੀ ਕੀਤੀ ਹੈ, ਉਸ ਦਾ ਜ਼ਿੰਮੇਦਾਰ ਭਗਵੰਤ ਸਿੰਘ ਮਾਨ, ਕਿਉਂਕਿ ਗ੍ਰਹਿ ਵਿਭਾਗ ਉਹਦੇ ਕੋਲ ਹੈ ਤੇ ਮੌਕੇ ਦੇ ਜਿਹੜੇ ਅਧਿਕਾਰੀ ਆ ਉਹ ਆ। ਜਿਹੜਾ ਮਨਦੀਪ ਸਿੰਘ ਸਿੱਧੂ ਕਹਿੰਦਾ ਵੀ ਅੱਜ ਮੈਂ ਕਿਹੜਾ ਰਿਟਾਇਰ ਹੋ ਗਿਆ, ਤੂੰ ਰਿਟਾਇਰ ਨਹੀਂ, ਤੇਰੇ ਜਿਵੇਂ ਪਹਿਲੇ ਸੜਕਾਂ ਤੇ ਪਾਗਲ ਹੋ ਕੇ ਲੋਕ ਫਿਰਦੇ ਆ ਨਾ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਸੀ, ਉਹ ਸੜਕਾਂ ਤੇ ਫਿਰਦੇ ਆ, ਉਹਨਾਂ ਨੂੰ ਕੋਈ ਸੰਭਾਲਦਾ ਨਹੀਂ, ਉਹਨਾਂ ਨੂੰ ਬੱਚੇ ਨਹੀਂ ਸੰਭਾਲਦੇ। ਐਵੇਂ ਹੀ ਤੁਹਾਡੇ ਨਾਲ ਹੋਣੀ ਹੈ, ਐਵੇਂ ਭਗਵੰਤ ਸਿੰਘ ਤੁਹਾਡੇ ਨਾਲ ਹੋਣੀ ਹੈ। ਜਿਹਨੇ ਗੁਰੂ ਨਾਲ ਮੱਥਾ ਲਾਇਆ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹ ਕਦੇ ਉਹਨੂੰ ਗੁਰੂ ਮਾਫ ਨਹੀਂ ਕਰਦਾ, ਕਦੇ ਸੰਗਤ ਮਾਫ ਨਹੀਂ ਕਰਦੀ। ਇਸ ਕਰਕੇ ਇੱਕ ਬਹੁਤ ਵੱਡਾ ਜਿਹੜਾ ਇਸ ਅੰਦੋਲਨ ਦੇ ਵਿੱਚ ਚੱਲ ਰਹੇ ਅੰਦੋਲਨ ਦੇ ਵਿੱਚ ਜਿਹੜੀ ਬੇਅਦਬੀ ਦਾ ਕਾਂਡ ਹੈ ਉਹ ਹੁਣ ਉਜਾਗਰ ਕੀਤਾ ਹੈ, ਤਾਂ ਅਸੀਂ ਆਉਣ ਵਾਲੇ ਸਮੇਂ 'ਚ ਇਸ ਤੇ ਪੂਰੇ ਮੋਰਚੇ ਨਾਲ ਸਲਾਹ ਕਰਕੇ ਇਸ ਤੇ ਵੀ ਪੂਰਾ ਵੱਡਾ ਐਕਸ਼ਨ ਲਵਾਂਗੇ। ਠੀਕ ਹੈ, ਕਿਸਾਨੀ ਮੰਗਾਂ ਵਾਸਤੇ ਅਸੀਂ ਲੜ ਰਹੇ ਹਾਂ, ਲੜਦੇ ਰਵਾਂਗੇ। ਮੋਰਚਾ ਖਾਲੀ ਕਰਾਇਆ ਹੈ, ਸੜਕਾਂ ਖਾਲੀ ਕਰਾਈਆਂ, ਤੂੰ ਅੰਦੋਲਨ ਨਹੀਂ ਦਬਾ ਸਕਦਾ। ਅੰਦੋਲਨ ਦੂਣ ਸਵਾਇਆ ਹੋ ਕੇ ਉੱਠੂਗਾ ਤੇ ਹੱਕੀ ਮੰਗਾਂ ਤੱਕ ਲੜਾਈ ਜਾਰੀ ਰਹੂਗੀ। ਫਿਰ ਤੋਂ ਅਸੀਂ ਕਹਿੰਦੇ ਆ ਇਹ ਅਖੌਤੀ ਜਿਹੜਾ ਭਗਵੰਤ ਸਿੰਘ ਇਨ ਝੂਠਾ ਇਨਕਲਾਬੀ, ਫਰੇਬੀ, ਲੋਭੀ ਤੇ ਸ਼ਰਾਬੀ ਮੁੱਖ ਮੰਤਰੀ ਜਿਹਨੇ ਕਿ ਬੇਅਦਬੀ ਕੀਤੀ ਆ, ਉਹਨੂੰ ਕਦੇ ਮਾਫ ਨਹੀਂ ਕਰੂਗੀ ਸੰਗਤ ਤੇ ਕਿਸਾਨ ਸਮਾਜ ਤੇ ਗੁਰੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਈ। ਜਿਹੜੇ ਲੋਕ ਇਹ ਕਹਿੰਦੇ ਸੀ ਕਿ ਕੁਛ ਨਹੀਂ ਇੱਥੇ ਕੋਈ ਮੰਡੀਕਰਨ ਸਿਸਟਮ ਨਹੀਂ ਖਤਮ ਹੋਣਾ, ਕੋਈ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਖੋਹੀਆਂ ਜਾਣੀਆਂ, ਕਿਸਾਨ ਆ ਜਿਹੜਾ ਐਵੇਂ ਮਗਜ ਮਾਰ ਰਹੇ ਆ, ਪੈਸੇ ਇਕੱਠੇ ਕਰਨ ਦੇ ਮਾਰੇ ਇਹ ਤੁਰੇ ਫਿਰਦੇ ਆ, ਇਹਨਾਂ ਨੂੰ ਪੈਸੇ ਬਣਦੇ ਆ, ਇਹ ਪੈਸਿਆਂ ਮਾਰੇ ਜਾ ਰਹੇ ਆ ਤੇ ਅਸੀਂ ਘਰਾਂ ਦੇ ਵਿੱਚ ਬੈਠੇ ਰਹਿਣਾ, ਇਹ ਤੁਰੇ ਫਿਰਨ, ਇਹ ਭਕਾਈਆਂ ਮਾਰਦੇ ਫਿਰਦੇ ਆ, ਕੁੱਤਿਆਂ ਵਾਂਗੂ ਭੌਂਕਦੇ ਫਿਰਦੇ ਆ, ਇਹ ਐਵੇਂ ਬਦਨਾਮ ਸਰਕਾਰਾਂ ਨੂੰ ਕਰਦੇ ਫਿਰਦੇ ਆ। ਹਕੀਕਤ ਦੇ ਵਿੱਚ ਜਿਹੜਾ ਕੁਛ ਕਿਸਾਨ ਕਹਿੰਦੇ ਆ ਉਹ ਹੈ ਨਹੀਂਗਾ। ਉਹਨਾਂ ਨੂੰ ਅੱਖਾਂ ਖੋਲ੍ਹ ਕੇ ਵੇਖ ਲੈਣਾ ਚਾਹੀਦਾ ਕਿ ਰਾਤ ਸ਼ੰਭੂ ਤੇ ਖਨੌਰੀ ਤੇ ਕੀ ਹਾਲ ਕੀਤਾ। ਇੱਕ ਪਾਸੇ ਸੈਂਟਰ ਗੌਰਮੈਂਟ ਪੰਜਾਬ ਸਰਕਾਰ ਨੂੰ ਨਾਲ ਲੈ ਕੇ ਮੀਟਿੰਗ ਕਰ ਰਹੀ ਆ ਚੰਡੀਗੜ੍ਹ ਦੇ ਵਿੱਚ, ਤੇ ਨਾਲ ਦੀ ਨਾਲ ਕਿਸਾਨਾਂ ਨੂੰ ਚੱਕਿਆ ਜਾ ਰਿਹਾ ਤੇ ਮੋਰਚੇ ਦੇ ਤੋੜ ਭੰਨ ਕੀਤੀ ਗਈ, ਮੋਰਚੇ ਨੂੰ ਚੱਕਿਆ ਗਿਆ। ਉਹਨਾਂ ਲਈ ਖੁਸ਼ਖਬਰੀ ਤਾਂ ਕਹਿਣਾ ਕਿ ਤੁਹਾਡੇ ਮਨ ਦੀਆਂ ਰੀਝਾਂ ਭਰਾਵੋ ਪੂਰੀਆਂ ਹੋਣ ਵਾਲੀਆਂ।
ਤੁਹਾਡੇ ਮਨ ਦੀਆਂ ਰੀਝਾਂ ਜਿਹੜੀਆਂ ਨਾ, ਤੁਸੀਂ ਚਾਹੁੰਦੇ ਸੀ ਕਿ ਕਿਸਾਨ ਆਗੂ ਭਕਾਈ ਮਾਰਦੇ ਆ, ਇਹ ਐਵੇਂ ਤੁਰੇ ਫਿਰਦੇ, ਪੈਸੇ ਇਕੱਠੇ ਬਣਾਉਣ ਨੂੰ ਫਿਰਦੇ ਆ, ਹੁਣ ਤੁਹਾਡੀਆਂ ਅੱਖਾਂ ਖੁੱਲਣਗੀਆਂ। ਹੁਣ ਜਦੋਂ ਮੰਡੀਕਰਨ ਐਡਾ ਵੱਡਾ ਹਮਲਾ ਹੋ ਜਾਣਾ ਖੇਤੀ ਸੈਂਟਰ ਤੇ, ਕਿਸਾਨ ਯੂਨੀਅਨਾਂ ਤੇ, ਤੇ ਤੁਹਾਡਾ ਬਚਣਾ ਨਾ ਮੁਸ਼ਕਲ ਆ ਵੀਰੋ। ਇਹ ਲਿਖ ਲਿਓ ਮੇਰੀ ਗੱਲ। ਜੇ ਅੱਜ ਨਾ ਕਿਸਾਨ ਜਥੇਬੰਦੀਆਂ ਦੇ ਨਾਲ ਅਸੀਂ ਆ ਕੇ ਖੜੇ, ਤੇ ਤੁਹਾਨੂੰ ਜੇ ਕਿਸਾਨ ਜਥੇਬੰਦੀਆਂ ਨੂੰ ਕੁਚਲ ਕੇ ਅਗਲੇ ਆਪਣਾ ਰਾਜ ਪੁਗਾ ਸਕਦੇ ਆ, ਤੇ ਤੁਸੀਂ ਕਿਸੇ ਬਾਗ ਦੀ ਮੂਲੀ ਨਹੀਂ ਹੈਗੇ। ਤੁਹਾਨੂੰ ਕੁੱਟਣਾ ਇਹਨਾਂ ਨੇ ਜ਼ਰੂਰ ਆ। ਕਿੰਨੇ ਥਾਵਾਂ ਤੇ ਰੋਡਾਂ ਵਿੱਚ ਜ਼ਮੀਨ ਆਈ, ਪੈਸੇ ਪਾਏ ਨਹੀਂ ਸਰਕਾਰ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ। ਜੇ ਕਿਸਾਨ ਜਥੇਬੰਦੀਆਂ ਨਾ ਹੁੰਦੀਆਂ ਤੇ ਉਹਨਾਂ ਲੋਕਾਂ ਨੂੰ ਪੈ ਪੈਸੇ ਮਿਲਣੇ ਸੀ? ਇਸੇ ਤਰ੍ਹਾਂ ਤੁਹਾਡੇ ਨਾਲ ਹੋਣਾ। ਜੇ ਕਿਸਾਨ ਮੂਵਮੈਂਟ ਨੂੰ ਲਿਤੜਤਾ, ਇਹ ਗੱਲ ਯਾਦ ਰੱਖ ਲਿਓ, ਤੁਹਾਡੇ ਡਾਂਗਾਂ ਮਾਰ ਮਾਰ ਕੇ ਤੁਹਾਡੀਆਂ ਨਾ ਪੈਲੀਆਂ ਖੋਹਣ ਤੇ ਮੇਰਾ ਨਾਂ ਵਟਾ ਦਿਓ, ਮੈਂ ਤੁਹਾਨੂੰ ਹਿੱਕ ਠੋਕ ਕੇ ਕਹਿਣਾ। ਉਹ ਪੰਜਾਬ ਦੇ ਲੋਕੋ, ਅਸੀਂ ਤਾਸ਼ ਕੁੱਟੀ ਜਾਂਦੇ ਆ, ਅਸੀਂ ਚੁਗਲੀਆਂ ਕਰੀ ਜਾਂਦੇ ਆ। ਕੋਈ ਬੰਦਾ ਕਿਸਾਨ ਯੂਨੀਅਨ ਦੇ ਵਿੱਚ ਕੰਮ ਕਰਦਾ, ਅਸੀਂ ਮੋੜਾਂ ਤੇ ਬਹਿ ਕੇ ਉਹਦੀਆਂ ਚੁਗਲੀਆਂ ਤਾਂ ਕਰ ਲੈਂਦੇ ਆ ਕਿ ਭਕਾਈ ਮਾਰਦੇ ਫਿਰਦੇ ਆ, ਇਹ ਪੈਸੇ ਬਣਾਉਂਦੇ ਫਿਰਦੇ ਆ। ਤੇ ਅਕਲ ਤੁਹਾਨੂੰ ਹੁਣ ਆਉਣੀ ਆ, ਅਕਲ ਤੁਹਾਨੂੰ ਹੁਣ ਆਉਣੀ ਆ। ਤੁਹਾਨੂੰ ਕਹਿ ਕਹਿ ਕੇ ਮਰ ਗਿਆ ਕਿਸਾਨ ਸੰਯੁਕਤ ਮੋਰਚਾ। ਉਹ ਪੰਜਾਬ ਦੇ ਲੋਕੋ ਜਾਗ ਪੋ ਓਏ, ਓਏ ਪੰਜਾਬ ਦੇ ਲੋਕੋ ਪੰਜਾਬ ਨੂੰ ਬਚਾ ਲਓ ਓਏ, ਉਹ ਪੰਜਾਬ ਦੇ ਲਈ ਖੜੇ ਹੋ ਜਾਓ ਓਏ। ਪਰ ਤੁਸੀਂ ਸਵਾਏ ਗਾਲਾਂ ਕੱਢਣ ਤੋਂ ਬਜਾਏ ਕੁਛ ਨਹੀਂ ਕੀਤਾ। ਕੁਛ ਪਰਸੈਂਟ ਲੋਕ ਆ ਜਿਹੜੇ ਇਸ ਮੂਵਮੈਂਟ ਦੇ ਨਾਲ ਜੁੜੇ ਆ, ਤੇ ਉਹ ਪਰਸੈਂਟ ਲੋਕਾਂ ਨੇ ਤੁਹਾਡੀ ਖੇਤੀ ਬਚਾਉਣ ਦੇ ਲਈ ਆਪਣੇ ਉੱਤੇ ਕਈ ਕਈ ਪਰਚੇ ਪਵਾਏ, ਜੇਲ੍ਹਾਂ ਕੱਟੀਆਂ, ਪੁਲਿਸਾਂ ਰਾਤ ਨੂੰ ਭਜਾਉਂਦੀਆਂ, ਦਿਨੇ ਭਜਾਉਂਦੀਆਂ ਤੁਹਾਡੇ ਲਈ ਫਿਰਦੇ ਸੀ। ਪਰ ਅੱਜ ਕਿਸਾਨ ਮੂਵਮੈਂਟ ਨੂੰ ਖਤਮ ਕਰਨ ਦੇ ਲਈ ਪੂਰੀ ਤਿਆਰੀ ਆ ਜਿਹੜੀ ਭਗਵੰਤ ਮਾਨ ਨੇ ਕਰ ਲਈ ਆ, ਤੇ ਉਹ ਦਿਨ ਦੂਰ ਨਹੀਂ ਜਿੱਦਣ ਤੁਹਾਨੂੰ ਵੀ ਖੇਤੀ ਦੇ ਵਿੱਚੋਂ ਖਤਮ ਕਰੂਗੀ ਇਹ ਸਰਕਾਰ। ਇਹ ਮੈਂ ਤੁਹਾਨੂੰ ਲਿਖ ਕੇ ਦਿੰਦਾ। ਜੇ ਅੱਜ ਵੀ ਅਸੀਂ ਨਾ ਆਪਾਂ ਮੂੰਹ ਬੰਦ ਕਰਕੇ ਨਾ ਆਪਾਂ ਕਿਸਾਨਾਂ ਦੇ ਮਗਰ ਤੁਰੇ, ਤੇ ਇਹ ਆਪਣੀ ਆਉਣ ਵਾਲੇ ਹਾਲਾਤ ਆ ਜਿਹੜੇ ਆਪਣੀਆਂ ਨਸਲਾਂ ਆਪਣੀਆਂ ਨਸਲਾਂ ਬਖਸ਼ਣਗੀਆਂ ਨਹੀਂ ਆਪਾਂ ਨੂੰ, ਕਿਉਂਕਿ ਇਸ ਪੰਜਾਬ ਤੇ ਜਦੋਂ ਜਦੋਂ ਹਮਲ ਹਮਲਾਵਰ ਆਏ ਆ, ਉਦੋਂ ਉਦੋਂ ਇਸ ਪੰਜਾਬ ਨੇ ਜਵਾਬ ਦਿੱਤਾ। ਅਸੀਂ ਗੰਦੀਆਂ ਗਾਲਾਂ ਕੱਢਣ ਵਾਲਿਆਂ ਦੀਆਂ ਵੀਡੀਓ ਬਹੁਤ ਸ਼ੇਅਰ ਕਰ ਦਿੰਦੇ ਆ, ਅਸੀਂ ਲੱਕ ਹਿਲਾਉਣ ਵਾਲਿਆਂ ਦੀਆਂ ਵੀਡੀਓ ਬਹੁਤ ਸ਼ੇਅਰ ਕਰ ਦਿੰਦੇ ਆ, ਅਸੀਂ ਗੰਦ ਮੱਲ ਬਹੁਤ ਸ਼ੇਅਰ ਕਰਦੇ ਆ, ਬਹੁਤ ਵੇਖਦੇ ਆ। ਪਰ ਜਿੱਥੇ ਕਿਸਾਨਾਂ ਦੀ, ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲਾ ਕੋਈ ਆਉਂਦਾ, ਉਦੋਂ ਤੁਸੀਂ ਉਹਨੂੰ ਗੂਠਾ ਮਾਰ ਕੇ ਤਾਂਹ ਟਪਾ ਦਿੰਦੇ ਆ। ਤੇ ਇੱਥੋਂ ਪਤਾ ਸਾਫ਼ ਲੱਗਦਾ ਕਿ ਸਾਡੀ ਬਰਬਾਦੀ ਦੇ ਦਿਨ ਤੈਅ ਆ। ਜਿਹੜੇ ਆਪਦੇ ਆਪ ਨੂੰ ਆਪਣੇ ਘਰਾਂ ਦੇ ਵਿੱਚ ਸੇਫ ਸਮਝਦੇ ਆ ਕਿ ਅਸੀਂ ਸੇਫ ਆ, ਸਾਨੂੰ ਕੀ ਹੋ ਜੂ, ਅਸੀਂ ਸਰਕਾਰ ਦੇ ਖਿਲਾਫ ਬੋਲਿਆ ਹੀ ਨਾ, ਸਾਨੂੰ ਸਰਕਾਰ ਕੀ ਕਰ ਦੂ, ਹੁਣ ਉਹਨਾਂ ਦੀ ਵਾਰੀ ਆ।
ਜਿਹੜੇ ਬੋਲਣ ਵਾਲੇ ਆ ਉਹ ਪਹਿਲਾਂ ਆ ਜਾਣੇ ਆ ਜਾੜ ਥੱਲੇ, ਤੇ ਜਿਹੜੇ ਤੁਸੀਂ ਘਰਾਂ ਦੇ ਵਿੱਚ ਬੈਠੇ ਆ, ਤਾਸ਼ਾਂ ਖੇਡਦੇ ਆ, ਮੋੜਾਂ ਤੇ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਹੁਣ ਤੁਹਾਡੀ ਵਾਰੀ ਆਉਣ ਵਾਲੀ ਆ, ਤਿਆਰ ਹੋ ਜਾਓ। ਪੰਜਾਬ ਦੀ ਜ਼ਮੀਨ ਖਤਮ ਹੋਣ ਵਾਲੀ ਆ ਤੇ ਕਿਸਾਨੀ ਲਹਿਰ ਖਤਮ ਹੋ ਗਈ ਤੇ ਨਾਲ ਦੀ ਨਾਲ ਪੰਜਾਬ ਦੀ ਜ਼ਮੀਨ ਆ ਜਿਹੜੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਜਾਣੀ ਹੈ। ਤੇ ਟਿਫਨ ਆਪੋ ਆਪਣੇ ਲੈ ਕੇ ਰੱਖ ਲਓ, ਟਿਫਨਾਂ ਦੇ ਵਿੱਚ ਰੋਟੀ ਲੈ ਕੇ ਆਪਣੇ ਖੇਤਾਂ ਦੇ ਵਿੱਚ ਦਿਹਾੜੀਏ ਲੱਗਣ ਲਈ ਤਿਆਰ ਹੋ ਜਾਓ। ਇਹ ਤੁਹਾਡਾ ਜਿਹੜਾ ਤੁਸੀਂ ਆਪਦੀ ਆਪ ਤਿਆਰ ਕਰਨਾ, ਪੰਜਾਬ ਦੇ ਖੇਤਾਂ ਨੂੰ ਬਰਬਾਦ ਕਰਕੇ ਆਪਦੇ ਖੇਤਾਂ ਦੇ ਵਿੱਚ ਦਿਹਾੜੀਆਂ ਕਰਨੀਆਂ ਤੁਹਾਨੂੰ ਚੰਗੀਆਂ ਲੱਗਦੀਆਂ। ਇਸ ਕਰਕੇ ਤੁਹਾਨੂੰ ਮੁਬਾਰਕਬਾਦ ਦਿੰਦਾ ਜਿਹੜੇ ਖੂਹੀਆਂ ਤੇ, ਮੋੜਾਂ ਤੇ, ਪਿੰਡਾਂ ਦੀਆਂ ਸੱਥਾਂ ਤੇ, ਪਿੰਡਾਂ ਦੀਆਂ ਧਰਮਸ਼ਾਲਾ ਤੇ, ਜਿੱਥੇ ਵੀ ਬਹਿ ਬਹਿ ਕੇ ਗੱਲਾਂ ਕਰਦੇ ਆ ਲੋਕ, ਉਹਨਾਂ ਲੋਕਾਂ ਲਈ ਮੁਬਾਰਕਬਾਦ ਆ ਕਿ ਕਿਸਾਨ ਆ ਜਿਹੜੇ ਭੌਂਕਦੇ ਸੀ ਤੇ ਅੱਜ ਭੌਂਕਣ ਵਾਲਿਆਂ ਦੀ ਗੱਲ ਆ ਜਿਹੜੀ ਸੱਚ ਕਰਤੀ ਭਗਵੰਤ ਮਾਨ ਨੇ। ਕਿਸਾਨ ਲਹਿਰ ਨੂੰ ਕੁਚਲਣ ਦੀ ਤਿਆਰੀ ਆ ਜਿਹੜੀ ਫੁੱਲ ਕਰ ਲਈ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਕਿਸਾਨ ਲਹਿਰ ਨੂੰ ਗਾਲਾਂ ਕੱਢਦੇ ਆ।
ਹਾਂਜੀ ਪ੍ਰਧਾਨ ਜੀ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਪੂਰੇ ਭਾਰਤ ਦੇ ਕਿਸਾਨਾਂ ਨੂੰ ਪਤਾ ਹੀ ਹੈ ਕਿ ਪਿਛਲੇ ਉੱਨੀ ਤਰੀਕ ਨੂੰ ਮੀਟਿੰਗ ਦਾ ਝਾਂਸਾ ਦੇ ਕੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੇ ਲੀਡਰ ਸਾਹਿਬਾਨ ਤੇ ਬਹੁਤ ਸਾਰੇ ਸਾਡੇ ਕਿਸਾਨ ਆ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਪੰਜਾਬ ਦੀ ਘਟੀਆ ਸਰਕਾਰ ਤੇ ਘਟੀਆ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀਵਾਲ ਲਾਲੇ ਦੇ ਇਸ਼ਾਰਿਆਂ ਤੇ ਗ੍ਰਿਫਤਾਰ ਕੀਤੇ ਹੋਏ ਆ। ਔਰ ਗ੍ਰਿਫਤਾਰ ਕੀਤੇ ਗਏ ਜਿਹੜੇ ਕਿਸਾਨ ਆ, ਸਾਡੇ ਅੱਜ ਜ਼ਿਲ੍ਹਾ ਫਰੀਦਕੋਟ ਦੀ ਕਮੇਟੀ ਬਣੀ ਆ, ਜਿਹਦੇ ਵਿੱਚ ਬਾਜਾਖਾਨਾ ਬਲਾਕ ਦੇ ਪ੍ਰਧਾਨ ਔਰ ਜੈਤੋ ਦੇ ਬਲਾਕ ਦੇ ਪ੍ਰਧਾਨ, ਅਸੀਂ ਇੱਕ ਕਮੇਟੀ ਬਣਾਈ ਆ ਕਿ ਜਿਹੜੇ ਵੀ ਪੀੜਤ ਪਰਿਵਾਰ ਆ, ਕਿਉਂਕਿ ਕਿਸਾਨ ਜੇਲ੍ਹਾਂ ਦੇ ਵਿੱਚ, ਪਰਿਵਾਰਾਂ ਨੂੰ ਜਿਹੜਾ ਮਿਲ ਕੇ ਹਰ ਤਰ੍ਹਾਂ ਦੀ ਜਥੇਬੰਦੀ ਦਾ ਸਹਿਯੋਗ, ਮਦਦ ਦੇਣ ਦਾ ਜਿਹੜਾ ਵਿਸ਼ਵਾਸ ਦਿਵਾਇਆ ਜਾ ਰਿਹਾ ਤੇ ਬਣਦਾ ਵੀ ਆ, ਸਾਡਾ ਫਰਜ਼ ਵੀ ਬਣਦਾ, ਕਿਉਂਕਿ ਉਹ ਕਿਸਾਨ ਸਾਡੀ ਖਾਤਰ ਜੇਲ੍ਹਾਂ ਕੱਟ ਰਹੇ ਆ, ਤਾਂ ਪਰਿਵਾਰਾਂ ਨੂੰ ਮਿਲਣਾ ਫਰਜ਼ ਆ। ਔਰ ਪਿੰਡ ਕਮੇਟੀਆਂ ਦਾ ਵੀ ਫਰਜ਼ ਹੈ ਕਿ ਉਹਨਾਂ ਕਿਸਾਨਾਂ ਦਾ ਜਿਹੜਾ ਮਗਰ ਕੋਈ ਕੰਮਕਾਰ, ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਪਰਿਵਾਰ ਨੂੰ ਕਰਨਾ ਪੈਂਦਾ, ਉਹਦੇ ਵਿੱਚ ਪਿੰਡ ਕਮੇਟੀਆਂ ਨੂੰ ਵੀ ਸਾਡੀ ਬੇਨਤੀ ਹੈ ਕਿ ਪੂਰੀ ਜ਼ੋਰ ਨਾਲ ਮਦਦ ਕੀਤੀ ਜਾਵੇ। ਔਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਫਰੀਦਕੋਟ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਆਗੂਆਂ ਨੂੰ ਬੇਨਤੀ ਹੈ ਸਾਡੀ, ਕੁਝ ਲਿਸਟਾਂ ਸਾਡੇ ਕੋਲੇ ਆ ਚੁੱਕੀਆਂ ਕਿ ਫਲਾਨੇ ਪਿੰਡ ਚੋਂ ਇੰਨੇ ਕਿਸਾਨ ਗ੍ਰਿਫਤਾਰ ਆ, ਕੁਝ ਜਿਹੜੇ ਲਿਸਟਾਂ ਦੇ ਵਿੱਚ ਸਾਡੇ ਕੋਲੇ ਨਾਮ ਨਹੀਂ ਆਏ। ਸਾਡੀ ਸਾਰੇ ਬਲਾਕਾਂ ਦੇ ਸਾਰੇ ਪਿੰਡ ਕਮੇਟੀਆਂ ਦੇ ਆਗੂਆਂ ਨੂੰ ਬੇਨਤੀ ਆ ਕਿ ਆਪੋ ਆਪਣੇ ਪਿੰਡ 'ਚ ਜਿਹੜੇ ਕਿਸਾਨ ਤੁਹਾਡੇ ਗ੍ਰਿਫਤਾਰ ਹੋਏ ਆ, ਉਹਨਾਂ ਦੇ ਨਾਮ, ਉਹਨਾਂ ਦੇ ਪਰਿਵਾਰਾਂ ਦੇ ਐਡਰੈਸ ਆ ਜਿਹੜੇ ਨੋਟ ਕਰਕੇ ਰੱਖਿਓ, ਕਿਉਂਕਿ ਅੱਜ ਅਸੀਂ ਜੈਤੋ ਬਲਾਕ ਦੇ ਪਿੰਡ ਰਾਮੇਆਣੇ ਤੋਂ ਛੇ ਕਿਸਾਨ ਗ੍ਰਿਫਤਾਰ ਸੀਗੇ, ਤਾਂ ਉਹਨਾਂ ਦੇ ਛੇਆਂ ਪਰਿਵਾਰਾਂ ਨੂੰ ਮਿਲ ਕੇ ਆਏ ਆ। ਪਿੰਡ ਰੋੜੀ ਕਪੂਰੇ ਦਾ ਬਲਦੇਵ ਸਿੰਘ ਇੱਕ ਬਜ਼ੁਰਗ ਆ, ਉਹ ਕਿਸਾਨ ਦੇ ਪਰਿਵਾਰ ਨੂੰ ਮਿਲ ਕੇ ਆਏ ਆ। ਇਸੇ ਤਰ੍ਹਾਂ ਪਿੰਡ ਝੱਖੜ ਵਾਲੇ ਦੇ ਦੋ ਕਿਸਾਨ ਸਾਡੇ, ਇੱਕ ਇਸ ਪਰਿਵਾਰ ਜਿੱਥੇ ਖੜੇ ਆ, ਇਹਨਾਂ ਦਾ ਕਿਸਾਨ ਗ੍ਰਿਫਤਾਰ ਆ, ਪਰਿਵਾਰ ਨੂੰ ਇੱਥੇ ਮਿਲ ਕੇ ਮਿਲ ਰਹੇ ਆ। ਔਰ ਇਸੇ ਤਰ੍ਹਾਂ ਬਰਗਾੜੀ ਦੇ ਵਿੱਚ ਬਾਜਾਖਾਨਾ ਬਲਾਕ ਦਾ ਬਗਰਾੜੀ ਤੇ ਪਿੰਡ ਬਾਜਾਖਾਨਾ ਤੇ ਕਿਸਾਨ ਆ ਜਿਹੜੇ ਉਹ ਗ੍ਰਿਫਤਾਰ ਆ, ਉਹਨਾਂ ਪਰਿਵਾਰਾਂ ਨੂੰ ਮਿਲਣਾ ਸਾਡਾ ਫਰਜ਼ ਬਣਦਾ। ਭਰਾਵੋ, ਲੜਾਈ ਆ ਜਿਹੜੀ, ਕਿਤੇ ਇਹ ਨਾ ਸੋਚ ਲਿਓ ਵੀ ਅੰਦੋਲਨ ਸਾਡਾ ਤਾਰੋ ਪੀੜ ਹੋ ਗਿਆ, ਅੰਦੋਲਨ ਸਾਡਾ ਖਦੇੜਤਾ, ਅਸੀਂ ਅੰਦੋਲਨ ਕਰਨਾ ਛੱਡ ਦਿਆਂਗੇ। ਤਾਂ ਸਰਕਾਰ ਨੂੰ ਸਾਡੀ ਚੇਤਾਵਨੀ ਆ, ਪੰਜਾਬ ਦੀ ਸਰਕਾਰ ਨੂੰ, ਸਾਡੇ ਉੱਥੇ ਜਿਹੜਾ ਸਮਾਨ ਆ, ਟਰਾਲੀਆਂ, ਸਾਡੇ ਟਰੈਕਟਰ ਆ, ਉਹਨਾਂ ਦੀ ਲੁੱਟ ਹੋ ਰਹੀ ਹੈ। ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ, ਤੁਹਾਡੇ ਐਮਐਲਏ ਦੇ ਘਰੋਂ ਟਰਾਲੀਆਂ ਮਿਲ ਰਹੀਆਂ, ਤੁਹਾਡੇ ਮੌਜੂਦਾ ਜਿਹੜਾ ਪ੍ਰਸ਼ਾਸਨ ਆ ਉਹਦੇ ਨੱਕ ਦੇ ਹੇਠ ਸਾਡੇ ਸਿਲੰਡਰ, ਸਾਡੇ ਪੱਖੇ, ਸਾਡਾ ਕੀਮਤੀ ਸਮਾਨ ਜਿਹੜਾ ਤਿਲ ਤਿਲ ਕਰਕੇ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਕੇ ਸਾਡਾ ਬਣਿਆ ਕਰੋੜਾਂ ਰੁਪਈਆਂ ਦਾ ਸਮਾਨ ਆ ਜਿਹੜਾ ਤੁਹਾਡੇ ਨੱਕ ਦੇ ਹੇਠ ਤੁਹਾਡੇ ਉੱਥੋਂ ਦੇ ਮੌਜੂਦਾ ਐਮਐਲਏ ਆ ਜਿਹੜੇ ਉਹ ਆਪਣੇ ਬੰਦਿਆਂ ਨੂੰ ਜਿਹੜੇ ਟਰਾਲੀਆਂ ਰਾਹੀਂ, ਕੈਂਟਰਾਂ ਰਾਹੀਂ ਢੋ ਰਹੇ ਆ, ਉਹਦੇ ਤੇ ਨਕੇਲ ਪਾਓ। ਨਹੀਂ ਤਾਂ ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਸਮਾਂ ਸਾਡਾ ਵੀ ਆਉਣਾ, ਸਮਾਂ ਆਊਗਾ, ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਆਉਣਾ। ਜਿਵੇਂ ਤੁਹਾਡੇ ਲੋਕਾਂ ਨੇ ਬਾਨਵੇਂ ਜਿਤਾਏ ਆ, ਆਪਦੀ ਤਿਆਰੀ ਕਰ ਲਓ, ਕੁਰਸੀ ਤੁਹਾਡੀ ਵੀ ਨਹੀਂ ਰਹਿਣੀ, ਤੁਹਾਡਾ ਵੀ ਇੱਕ ਨਹੀਂ ਜਿੱਤਣਾ। ਤੇ ਸਮਾਨ ਦੀ ਭਰਪਾਈ ਆ, ਜਿਸ ਦਿਨ ਸਾਡੇ ਆਗੂ ਰਿਹਾ ਹੋ ਜਾਣਗੇ, ਅਸੀਂ ਸਮਾਨ ਦੀ ਇੱਕ ਇੱਕ ਚੀਜ਼ ਦੀ ਭਰਪਾਈ ਆ ਜਿਹੜੀ ਉਹ ਕਰਾਂਗੇ। ਤਾਂ ਜਿਹੜੇ ਵੀ ਵੀਰ ਟਰਾਲੀਆਂ ਉੱਥੋਂ ਕਈ ਮੋਰਚੇ ਦੇ ਵਿੱਚੋਂ ਲੈ ਕੇ ਆ ਰਹੇ ਆ, ਉਹਨਾਂ ਨੂੰ ਵੀ ਸਾਡੀ ਬੇਨਤੀ ਆ, ਆਪਣੇ ਜਿਹੜੀ ਸਮਾਨ ਦੀ ਵੀਡੀਓ ਬਣਾਓ ਕਿ ਆਹ ਸਾਡਾ ਸਮਾਨ ਇੰਨਾ ਟਰਾਲੀ ਦੇ ਵਿੱਚ ਅਸੀਂ ਲੈ ਆਂਦਾ, ਆਹ ਸਮਾਨ ਸਾਡਾ ਗਾਇਬ ਆ, ਉਹਦੀ ਲਿਸਟ ਬਣਾਓ, ਉੱਥੋਂ ਦੇ ਮੁਲਾਜ਼ਮਾਂ ਨੂੰ ਸੌਂਪੋ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਅੰਦੋਲਨ ਖੜਾ ਕਰਕੇ ਇਸ ਸਰਕਾਰ ਨੂੰ, ਮੁੱਖ ਮੰਤਰੀ ਤੋਂ ਇੱਕ ਇੱਕ ਚੀਜ਼ ਦਾ ਹਿਸਾਬ ਆਪਾਂ ਲਵਾਂਗੇ। ਤਕੜੇ ਹੋ ਕੇ ਲੜੋ, ਲੜਦੇ ਰਹਾਂਗੇ। ਆਉਣ ਵਾਲੀ ਕਣਕ ਪਕਾਉਣੀ ਆ, ਝੋਨੇ ਪਕਾਉਣੇ ਆ, ਇੱਥੇ ਬਿਜਲੀ ਇਹਨਾਂ ਤੋਂ ਲੈਣੀ ਆ, ਇਹਨਾਂ ਦਾ ਹਰ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਕਿਸਾਨਾਂ ਦੀ ਆਪਾਂ ਰਾਖੀ ਕਰਨੀ ਆ। ਸੋ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਇਹ ਸੇਵਾਵਾਂ ਅੱਜ ਨਿਭਾ ਰਹੇ ਹਾਂ। ਦੂਜੇ ਜ਼ਿਲ੍ਹਿਆਂ ਦੇ ਆਗੂ ਸਾਹਿਬਾਨਾਂ ਨੂੰ ਵੀ ਬੇਨਤੀ ਹੈ, ਜਿਹੜੇ ਜੇਲ੍ਹਾਂ ਦੇ ਵਿੱਚ ਨਹੀਂ, ਆਪੋ ਆਪਣੇ ਪਿੰਡ ਦੀਆਂ ਕਮੇਟੀਆਂ ਬਣਾ ਕੇ ਉਹਨਾਂ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ, ਪਰਿਵਾਰਾਂ ਨੂੰ ਮਿਲੋ।